ਜ਼ਹਿਰ ਨਹੀਂ ਪਾਈ।
ਉਹ ਮੇਰਾ ਨਹੀਂ ਚਿੱਤ ਕਰਦਾ ਖਾਣ ਨੂੰ।
ਮੇਰੇ ਹੱਥ ਦੀਆਂ ਹੁਣ ਰੋਟੀਆਂ ਕਾਹਤੋਂ ਸਵਾਦ ਲੱਗਣੀਆਂ ਨੇ?
ਮੇਰਾ ਤਾਂ ਲੀਵਰ ਸੁੱਜਿਆ ਪਿਆ ਭਾਈ, ਮੈਥੋਂ ਨਹੀਂ ਖਾਧੀ ਜਾਂਦੀ। ਮੈਂ ਤਾਂ ਲੀਵਰ ਨਵਾਂ ਪਵਾ ਕੇ ਲਿਆਉਂਗਾ ਉਹਦਾ ਪਹਿਲਾਂ।
ਕੀ ਹੋਇਆ ਤੇਰੇ ਲੀਵਰ ਨੂੰ?
ਟੁੱਟ ਕੇ ਢਿੱਡ 'ਚ ਡਿੱਗਿਆ ਪਿਆ ਲੀਵਰ। ਲੀਵਰ 'ਚ ਤਾਂ ਮਿਰਚਾਂ ਬੜੀਆਂ ਪਈਆਂ ਨੇ।
ਪਾਈਆ ਤਾਂ ਰਾਤ ਘਿਓ ਪੀ ਗਿਆ, ਸੱਤ ਅੱਠ ਰੋਟੀਆਂ ਖਾ ਗਿਆ, ਹੁਣ ਤੇਰਾ ਲੀਵਰ ਉਹ ਹੋ ਗਿਆ, ਡਿੱਗ ਪਿਆ, ਕਦੀ ਸੁੱਜ ਗਿਆ।
ਤੈਨੂੰ ਪਤਾ ਤੇਰੇ ਜਾਣ ਮਗਰੋਂ ਕੀ ਕੁਛ ਕੀਤਾ ਇਹਨਾਂ ਨੇ ਮੇਰੇ ਨਾਲ? ਹੈਂ? ਐਡ ਤਾਂ ਲੋਕ ਸਾਲੇ ਕੈਦੀ ਨਾਲ ਨਹੀਂ ਕਰਦੇ ਜਿਹੜਾ ਮੇਰੇ ਨਾਲ ਕੀਤਾ।
ਕੀ ਕਰਤਾ?
ਮੇਰੀ ਗੱਲ ਸੁਣ ਲੈ, ਜਾਂ ਤਾਂ ਮੈਨੂੰ ਨਾਲ ਲੈ ਕੇ ਜਾਇਆ ਕਰ ਜਿੱਥੇ ਜਾਨੀ ਹੁੰਨੀ ਐ, ਨਹੀਂ ਜਾਇਆ ਨਾ ਕਰ ਛੱਡ ਕੇ ਮੈਨੂੰ। ਇਹ ਤਾਂ ਮੇਰਾ ਘੋਗਾ ਚਿੱਤ ਕਰਨ ਨੂੰ ਫਿਰਦੇ ਨੇ, ਮਾਰਨ ਨੂੰ ਫਿਰਦੇ ਨੇ ਮੈਨੂੰ ਸਾਰਾ ਟੱਬਰ ਇਹ।
ਉਹਨਾਂ ਨੇ ਤੈਨੂੰ ਮਾਰ ਕੇ ਕੀ ਲੈਣਾ ਹੈ?
ਕਿ ਜ਼ਮੀਨ, ਹੋਰ ਕੀ ਲੈਣਾ ਹੈ?
ਤੇ ਜਿਹੜੀ ਉਹਦੇ ਜੱਸੇ ਦੇ ਵੰਡੇ ਦੀ ਆਂਦੀ, ਉਹਨੂੰ ਦੇ ਦੇ।
ਉਹ ਕਿਉਂ ਦੇ ਦੇ?
ਕਰਾ ਦੇ
ਹੱਥ ਨੂੰ ਖਿੱਲਾਂ ਪਕੌੜੀਆਂ ਵੇਚ ਕੇ ਖਾ ਜਾਣਗੇ।
ਤੂੰ ਕੀ ਲੈਣਾ ਉਹਨਾਂ ਦੀ ਜ਼ਮੀਨ ਤੋਂ?
ਜਿੰਨਾ ਟਾਈਮ ਮੈਂ ਜਿਉਂਦਾ ਬੈਠਾ, ਮੈਂ ਨਹੀਂ ਦਿੰਦਾ ਜ਼ਮੀਨ ਇਹਨੂੰ। ਹੈਂ?
ਕਰਾ ਲਾ।
ਇਹਨਾਂ ਨੇ ਕਹਾ ਤੂੰ ਬਹੂ ਦੇ ਮਗਰ ਲੱਗ ਕੇ ਜ਼ਮੀਨ ਵੇਚ ਦੇਣੀ ਐ, ਫਿਰ ਡੰਡੇ ਵਜਾਉਂਦੇ ਫਿਰਨਗੇ ਇੱਥੇ।
ਫਿਰ ਘੋਗਾ ਚਿੱਤ ਕਰਨ ਨੂੰ ਤਾਂ ਹੀ ਫਿਰਦੇ ਨੇ।
ਚਿੱਤ ਕਰਨ ਨੂੰ ਫਿਰਦੇ ਨੇ। ਮੇਰੇ ਸਾਲ ਦੀ ਮੈਨੂੰ ਇਹੀ ਜਿਹੀ ਦਾਲ ਦਿੰਦੇ ਰਹੇ ਨੇ, ਅਸੀਂ ਤਾਂ ਨਾਭੇ ਜੇਲ੍ਹ 'ਚ ਨਹੀਂ ਮਿਲਦੀ ਕੈਦੀਆਂ ਨੂੰ ਰੋੜਾਂ ਵਾਲੀ ਦਾਲ। ਰੋੜ ਪਾਏ ਹੋਏ, ਤੈਨੂੰ ਚੰਗੀ ਤਰ੍ਹਾਂ ਪਤਾ ਵੀ ਮੇਰੇ ਤਾਂ ਜਾੜਾਂ ਦਰਦ ਹੁੰਦੇ ਨੇ, ਮੈਂ ਰੋੜ ਕਿੱਥੇ ਖਾ ਸਕਦਾ?
ਕਿਉਂ, ਪ੍ਰੀਤ ਨੂੰ ਪਤਾ ਤਾਂ ਹੈ, ਨਹੀਂ ਖਾਂਦੇ ਦਾਲ।
ਕਿੱਥੋਂ ਪਤਾ? ਉਹਨੇ ਦਿੱਤੀ ਆ ਜੱਸੇ ਵਾਲੀ ਨੇ। ਰੋੜਾਂ ਦੀ ਦਾਲ ਬਣਾ ਬਣਾ ਤਿੰਨ ਟਾਈਮ ਦਿੰਦੀ ਰਹੀ ਆ ਮੈਨੂੰ ਵੀ ਢਿੱਡ ਪੱਕੇ ਦਾ, ਮਰ ਜੇ ਪਰਾਂ ਇਹ।
ਤੇ ਫਿਰ ਤੂੰ ਪ੍ਰੀਤ ਨੂੰ ਕਹਿ ਦਿੰਦਾ।
ਉਹ ਕੀ ਘੱਟ ਆ ਸੂਸਣੀ ਜੀ। ਉਹਨੇ ਕਿਹਾ, ਮੈਂ ਕਿਹਾ ਭਾਈ ਇੰਨਾ ਕੁ ਕੱਦੂ, ਮੈਂ ਕਿਹਾ ਲੈ ਮੈਨੂੰ ਮਾੜੀ ਜਿਹੀ ਬਗੈਰ ਮਿਰਚਾਂ ਵਾਲੀ ਦਾਲ ਬਣਾ ਕੇ ਦੇ ਦੇ, ਮੈਂ ਕਿਹਾ, ਹੈਂ? ਇਹੋ ਜਿਹਾ ਕਰਿਆ ਉਹਨੇ, ਮਿਰਚੇ ਮਿਰਚ ਦਾਲ 'ਚ, ਮਿਰਚੇ ਮਿਰਚ, ਚਾਰ ਪੰਜ ਮੈਨੂੰ ਲੱਗਦਾ ਕੜਛੀਆਂ ਮਿਰਚ ਦੀਆਂ ਮਾਰੀਆਂ। ਹੈਂ? ਜੇ ਮੈਂ ਕਿਹਾ, ਮੈਂ ਕਿਹਾ ਭਾਈ ਮਾੜਾ ਜਿਹਾ ਘਿਓ ਪਾ ਦੇ, ਮੇਰਾ ਮੂੰਹ ਪੱਕਦਾ, ਚਾਰੇ ਪੈਰ ਚੱਕ ਕੇ ਪੈ ਗਏ ਮੇਰੇ ਕਨੀ ਸਾਰਾ ਜੀ। ਬੰਦਾ ਦੱਸ ਕੀ ਕਰੇ, ਕਿੱਧਰ ਜਾਵੇ?
ਕੋਈ ਨਹੀਂ, ਖਾ ਲਾ, ਹੁਣ ਮੈਂ ਘਿਓ ਪਾ ਕੇ ਲਿਆਈ ਆਂ।
ਮੈਂ ਤੈਨੂੰ 50 ਵਾਰ ਕਿਹਾ ਵੀ ਮੈਨੂੰ ਤਾਂ ਮਾਰ ਦੇਣਗੇ ਇਹ ਜੇ ਤੂੰ।
ਤੂੰ ਆਪਦੀਆਂ ਗੋਲੀਆਂ ਆਪਦੇ ਕੋਲ ਰੱਖਿਆ ਕਰ, ਜਦੋਂ ਤੈਨੂੰ ਪਤਾ ਹੈ।
ਗੋਲੀਆਂ ਕੋਲ ਰੱਖਿਆ ਕਰ। ਆਹ ਜੱਸੇ ਨੇ ਉੱਦੇ ਚੱਕ ਕੇ ਮੇਰੇ ਸਿਰਹਾਣੋਂ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ ਜ਼ੁਕਾਮ ਦੇ ਰੱਖ ਗਿਆ ਵੀ ਰਾਤ ਨੂੰ ਇਹਦਾ ਬਲੱਡ ਵੱਧਦਾ, ਇਹਦਾ ਗੋਲੀਆਂ ਚੱਕ ਕੇ ਲੈ ਲਈ, ਉਹਦਾ ਘੋਗਾ ਚਿੱਤ ਹੋ ਜਰੇ।
ਕੋਈ ਨਹੀਂ, ਮੈਂ ਦੇਖਦੀ ਆਂ।
ਮੈਂ ਨਹੀਂ ਖਾਂਦਾ, ਲੈ ਜਾ ਚੱਕ ਕੇ ਇਹ, ਮੈਂ ਲੱਸੀ ਲੱਸੀ ਪੀ ਲੂੰ ਕੱਲੀ।
ਖਾ ਲਾ, ਘਿਓ ਪਾਇਆ ਹੋਇਆ ਦੇਸੀ।
ਜਾਂਦਾ ਭਾਈ, ਮੈਂ ਤਾਂ ਬਹੁਤ ਔਖਾ।
ਚਟਨੀ ਨਾਲ ਖਾ ਲਾ।
ਨਾ, ਮੈਂ ਨਹੀਂ ਖਾਂਦਾ, ਮੇਰੇ ਤਾਂ ਅੰਦਰ ਦਾ ਲੀਵਰ ਹੈ ਹੀ ਨਹੀਂ, ਲੀਵਰ ਤਾਂ ਅੰਦਰ।
ਕੋਈ ਨਹੀਂ,
ਲੀਵਰ ਟੁੱਟ ਕੇ ਅੰਦਰ ਡਿੱਗਿਆ।
ਦੇਸੀ ਘਿਓ ਪਾਇਆ।
ਨਾ, ਮੈਂ ਨਹੀਂ ਖਾਂਦਾ।
ਫਿਰ ਚੂਰੀ ਕੁੱਟਦਾਂ?
ਚੂਰੀ ਕੁੱਟ ਦੇ ਮੈਨੂੰ ਤਾਂ।
ਲੈ ਚੂਰੀ ਕੁੱਟ ਦਿੰਨੀ।
ਮੀਂਹ ਪਊਗਾ ਆਥਣ ਤੱਕ।
ਬਸ ਕਿਹੜਾ ਮੀਂਹ ਪਊਗਾ, ਇਹ ਵੀ ਰੱਬ ਵੀ ਡਰਾਬੇ ਕਰੀ ਜਾਂਦਾ ਹੈਗਾ। ਲੈ ਮੈਨੂੰ ਫੜਾ ਦੇ ਬੱਠਲ, ਤੇਰੀ ਗਰਦਨ ਦੀ ਨਾੜ ਤਿਲਕ ਜੂਗੀ।
ਕੁਛ ਨਹੀਂ ਹੁੰਦਾਗਾ, ਬਥੇਰਾ ਕੰਮ ਕੀਤਾ ਘਰੇ। ਹੈਂ ਦੀਦੀ?
ਹਾਂ।
ਤੂੰ ਲੈ ਦੀ, ਮੈਂ ਤਾਂ ਆਪ ਦਹੀਂ ਦੀ ਲੱਸੀ ਬਣਾ ਲਈ। ਆ ਜਾ ਛੇਤੀ ਰੋਟੀ ਪਾ, ਭੁੱਖ ਬਾਹਲੀ ਲੱਗੀ ਪਈ ਆ।
ਬਸ ਪਾ ਲਈ, ਚੱਲ ਭਾ ਚੱਲ।
ਮੈਂ ਜਾਵਾਂ ਬਾਹਰ, ਆ ਜਾ ਤੂੰ।
ਹਾਂ ਹਾਂ, ਚੱਲ।
ਹੈ ਨਹੀਂ ਕਿਤੇ ਉਹੀ ਨਾ ਤੇਰੇ ਗੋਰੇ ਹੱਥਾਂ ਦੀ ਚੂਰੀ ਤੰਗ ਕਰੇ ਮੈਨੂੰ ਹੁਣ।
ਹੋ ਗਿਆ ਹੁਣ ਲੀਵਰ ਠੀਕ?
ਹੋਰ।
ਹਾਏ ਹਾਏ, ਨੀ ਸਰਬੀ, ਨੀ ਸਰਬੀ।
ਲੱਗੀਆਂ ਮਿਰਚਾਂ।
ਆ ਦੇਖੀ। ਹਾਏ ਹਾਏ, ਨੀ ਖੰਡ ਲੈ ਕੇ ਇੰਨੇ ਮਿਰਚਾਂ ਪਾਇਆ ਕਰਦੇ ਨੇ ਸਬਜ਼ੀ 'ਚ, ਹਾਏ ਹਾਏ।
ਕਿਉਂ, ਹੁਣ ਆਪਦੇ ਵਾਰੀ ਮਿਰਚਾਂ ਲੱਗੀਆਂ?
ਮਿਰਚਾਂ ਹੈਗੀਆਂ ਨੇ, ਤਾਂ ਹੀ ਤਾਂ ਲੱਗੀਆਂ।
ਤੇ ਉਹ ਬੰਦਾ ਨਹੀਂ ਜਿਹਨੂੰ ਤੁਸੀਂ ਮਿਰਚਾਂ ਖਵਾਉਂਦੀਆਂ ਰਹੀਆਂ ਜੇ, ਰੋੜ ਖਵਾਉਂਦੀਆਂ ਰਹੀਆਂ?
ਹਾਏ ਹਾਏ।
ਆਪਦੇ ਵਾਰੀ ਬੜੀਆਂ ਲੱਗੀਆਂ ਮਿਰਚਾਂ ਤੁਹਾਨੂੰ।
ਕਿਹਨੂੰ ਮਿਰਚਾਂ ਖਵਾਤੀਆਂ ਸੀ ਨੇ?
ਤੇਰੇ ਬਾਈ ਨੂੰ, ਇਹ ਰੋੜਾਂ ਵਾਲੀ ਦਾਲ ਖਵਾਉਂਦੀ ਰਹੀ ਹੈ।
ਨਹੀਂ ਦੀਦੀ, ਤੁਹਾਨੂੰ ਭੁਲੇਖਾ ਲੱਗ ਗਿਆ।
ਕਿਉਂ, ਤੂੰ ਮੂੰਗੀ ਦੀ ਦਾਲ ਨਹੀਂ ਬਣਾਈ?
ਆਪਣੇ 10-15 ਦਿਨ ਹੋ ਗਏ ਮੂੰਗੀ ਦੀ ਦਾਲ ਹੀ ਨਹੀਂ ਬਣੀ।
ਦੇਖ, ਹਜੇ ਕੱਲ ਆਈ ਹੈ ਤੇ ਹੁਣ ਵੇਖ ਐਡੇ ਐਡੇ ਝੂਠ ਬੋਲਦੀ ਪਈ ਹੈ।
ਹਾਏ, ਸੱਚੀ ਦੀਦੀ ਮੈਂ
ਤੈਨੂੰ ਤਾਂ ਚੰਗਾ ਭਲਾ ਪਤਾ ਤੇਰੇ ਬਾਈ ਨੂੰ ਬਵਾਸੀਰ ਹੈ ਤੇ ਚੱਕ ਕੇ ਮਿਰਚਾਂ ਤਾਂ ਪਾਤੀਆਂ ਤੂੰ।
ਕਦੋਂ ਮਿਰਚਾਂ ਪਾਈਆਂ ਨੇ? ਜਿਹੜੀ ਆਪਣੇ ਘਰ 'ਚ ਜਿਹੀ ਸਬਜ਼ੀ ਬਣਦੀ ਉਸ ਤੋਂ ਉਹੋ ਜੀ ਸਬਜ਼ੀ ਬਣਾ ਕੇ ਦਿੰਨੇ। ਦਿਮਾਗ ਖਰਾਬ ਹੈ ਵੀ ਬਾਈ ਨੂੰ ਮਿਰਚਾਂ ਇਹ ਤਾਂ ਬਾਹਲੀਆਂ ਮਿਰਚਾਂ ਨੇ, ਮੇਰਾ ਤਾਂ ਪਹਿਲੀ ਮੂੰਹ ਪੱਕਿਆ ਪਿਆ ਤੀ।
ਤੇ ਮੈਂ ਵੀ ਉਹੋ ਜਿਹੀ ਹੀ ਬਣਾਈ ਹੈ। ਹਾਂ, ਪੱਕਿਆ ਪਿਆ ਸੀ ਮੂੰਹ।
ਸੱਚੀ ਐਂ ਲੱਗਦਾ ਜਿਵੇਂ ਡੱਬਾ ਹੀ ਸੱਟਤਾ ਹੁੰਦਾ ਮਿਰਚਾਂ ਦਾ ਅੰਦਰ।
ਨਾ ਤੈਨੂੰ ਕਿਹਾ ਕਿ ਨੇ ਵੀ ਬਾਈ ਨੂੰ ਅਸੀਂ ਨੇ ਮਿਰਚਾਂ ਪਾ ਕੇ ਦਿੱਤੀਆਂ ਨੇ?
ਤੇ ਮੈਂ ਹੋਰ ਲੈ ਕੇ ਆਉਣੀ ਕੋਈ।
ਨਾ ਦਿੱਤੀਆਂ ਨਹੀਂ ਹੁੰਦੇ ਪਾ ਕੇ ਭਾਈ ਹੈ, ਜਿੱਦੇ ਮੈਂ ਘਿਓ ਮੰਗਦਾ ਦਿੱਤੋਂ, ਜਿੱਦੇ ਚਾਰੇ ਪੈਰ ਚੱਕ ਕੇ ਨੇ ਆਦਮੀ ਮੇਰੇ ਮਗਰ ਪਾ ਦੇ ਦਿੱਤੇ ਹੈ।
ਬਾਈ, ਉਹਦੇ ਸਬਜ਼ੀ ਚੰਗੀ ਭਲੀ ਤਾਂ ਹੈਗੀ।
ਕਰ ਗੱਲ ਭਾਈ ਉਹਦੇ ਹੈ ਜਿਵੇਂ ਨਾਲੇ ਨੰਗਾ ਮੂੰਹ ਲੈ ਕੇ ਖੜ ਜਾਂਦੇ ਆ ਮੂਹਰੇ ਮੇਰੇ, ਸੰਗ ਸ਼ਰਮ ਹੀ ਨਹੀਂ ਹੈਗੀ ਭੋਰਾ।
ਹੁਣ ਆਪਦੇ ਵਾਰੀ ਪਤਾ ਲੱਗਦਾ।
ਬਾਈ ਬਾਈ, ਮੇਰੇ ਕੋਲ ਉਹਦੇ ਸਾਰੇ ਨੇ ਮਿਰਚਾਂ ਦੀ ਸਬਜ਼ੀ ਖਾਧੀ ਸੀ, ਥੋੜੀਆਂ ਜਿਹੀ ਮਿਰਚਾਂ।
ਕਿਉਂ ਖਾਧੀ ਸੀ? ਮੈਂ ਮਰ ਜਾ ਘਿਓ ਪਾਉਣ ਵਾਸਤੇ ਕਹਿੰਦਾ ਵੀ ਇੰਨਾ ਕੁ ਘਿਓ ਪਾ ਦੇ, ਕਿਵੇਂ ਲੋਹੀ ਲਾਖੀ ਹੋ ਗਈ ਦੀ ਦੇਖ।
ਬਾਈ, ਫਿਰ ਜੱਸੇ ਦੇ ਮਾਂ ਟੱਕਰ, ਜੱਸੇ ਨੇ ਕਿਹਾ ਤੀ ਵੀ ਰਹਿਣ ਦੇ।
ਜੱਸੇ ਨੇ ਕਿਉਂ ਬਾਈ, ਸਾਰੇ ਵਿੱਚ ਹੀ ਰਲੇ ਹੋਏ ਆ ਤੁਸੀਂ।
ਨਹੀਂ ਬਾਈ, ਕਿਉਂ?
ਤੇ ਤੈਨੂੰ ਤਾਂ ਚੰਗਾ ਭਲਾ ਪਤਾ ਹੈ।
ਮੈਨੂੰ ਇਹ ਦੱਸ, ਮੇਰੇ ਸਰਾਣੇ ਬਲੱਡ ਪ੍ਰੈਸ਼ਰ ਦੀਆਂ ਗੋਲੀਆਂ ਚੱਕ ਕੇ ਜ਼ੁਕਾਮ ਦੀਆਂ ਗੋਲੀਆਂ ਕਿਹਨੇ ਰੱਖੀਆਂ? ਤੁਸੀਂ ਮੇਰਾ ਸਾਰਾ ਟੱਬਰ ਘੋਗਾ ਚਿੱਤ ਕਰਨ ਨੂੰ ਫਿਰਦੇ ਹੋ।
ਮੈਂ 4 ਦਿਨ ਪੇਕੇ ਕੀ ਚਲੇ ਗਈ, ਤੁਸੀਂ ਤਾਂ ਉਹਨੂੰ ਸੂਲੀ ਤੇ ਟੰਗਤਾ।
ਸਰ ਵੀ ਤੂੰ ਜਾਣਦੇ, ਸਾਨੂੰ ਪਤਾ ਵੀ ਬਾਈ ਨੂੰ ਬਵਾਸੀਰ ਹੈਗੀ ਸੀ। ਬਾਈ ਦਾ ਪਤਾ ਕਿੰਨਾ ਧਿਆਨ ਰੱਖਦੇ ਆ, ਮਿਰਚਾਂ ਦਾ ਅਸੀਂ ਧਿਆਨ, ਦਵਾਈ ਬੂਟੀ ਦਾ ਅਸੀਂ ਧਿਆਨ ਰੱਖਦੇ ਆ।
ਘਿਓ ਪਾਉਂਦੇ ਲਿਆ ਲਿਆ ਕੇ ਮੈਨੂੰ।
ਜੇ ਇਹਨੂੰ ਕੁਛ ਹੋ ਗਿਆ ਨਾ, ਸਾਰਾ ਟੱਬਰ ਰੁੱਲ ਜਾਂਗੇ।
ਦੀਦੀ, ਜਿਹੋ ਜੀ ਬਾਈ ਸਬਜ਼ੀ ਕਹਿੰਦੇ ਸੀ ਤਾਂ ਉਹੋ ਜੀ ਸਬਜ਼ੀ ਬਣਾ ਕੇ ਦਿੰਦੇ ਸੀ। ਪੁੱਛ ਲਓ ਭਾਂਦੀ ਬਾਈ।
ਭਾਈ, ਤੈਨੂੰ ਉਹਦੇ ਕਿਹਾ ਨਹੀਂ ਵੀ ਮੈਂ ਹੱਥ ਨੇ ਕੱਚੀ ਲੱਸੀ ਪੀਣਾ ਹੁੰਦਾ ਦੁੱਧ ਵਾਲੀ, ਤਾਂ ਦਿੱਤੀ ਮੈਨੂੰ ਬਣਾ ਕੇ।
ਬਾਈ।
ਚਾਰ ਵਾਰੀ ਤੈਨੂੰ ਬੋਲਾ ਮਾਰਿਆ ਵੀ ਦੇ ਜਾ ਭਾਈ, ਦੇ ਜਾ ਭਾਈ।
ਜੇ ਇਹਨੇ ਨਹੀਂ ਲੱਸੀ ਬਣਾ ਕੇ ਦਿੱਤੀ, ਮੈਂ ਤਾਂ ਦਿੱਤੀ ਹੋਤੀ। ਇਹ ਜ਼ਰੂਰੀ ਥੋੜੀ ਵੀ ਐਸੇ ਨਹੀਂ ਬਣਾ ਕੇ ਦੇਣੀ ਹੈਗੀ।
ਮੈਂ ਤਾਂ ਬੰਦਾ ਪਰਖਦਾ ਸੀ।
ਨਾ ਨਾ ਭੈਣੇ, ਤੂੰ ਨਾ ਗੁੱਸਾ ਕਰ, ਸੱਚੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਸਰ ਵੀ, ਇਹੋ ਜਿਹੀ ਗੱਲ ਨਹੀਂ ਹੈਗੀ।
ਉਹਦਾ ਮੂੰਹ ਤਾਂ ਦੇਖ, ਇੰਨਾ ਕੁ ਨਿਕਲਿਆ ਪਿਆ।
ਉਹ ਤਾਂ ਬਾਈ
ਉਹੀ ਮਾਰ ਦੋ ਮੈਨੂੰ ਭਾਈ।
ਆ ਕੀ ਹੋ ਗਿਆ ਓਏ?
ਵਧੀਆ ਦਿੱਤਾ ਕਿਉਂ ਤੂੰ ਆਪਦੇ ਹੱਥ ਨਾਲ ਪਾਉਣੀ ਐ?
ਜਦੋਂ ਤੂੰ ਆਈ ਨਹੀਂ ਹੈਗੀ ਦੀ ਜੱਸੇ ਨੂੰ ਪੁੱਤਾਂ ਵਾਂਗੂ ਪਾਲਿਆ ਹੈਂ?
ਬਾਈ ਫਿਰ
ਇੰਨੀ ਨਹੀਂ ਚੀਜ਼ ਦਿੰਦੇ ਲਿਆ ਕੇ ਇਹਨੂੰ।
ਕੀ ਹੋ ਗਿਆ?
ਕੀ ਤੁਸੀਂ ਚਮਚਾ ਘਿਓ
ਉਹ ਖਰਚਾ ਖਰਚਾ ਯਾਰ, ਕੀ ਹੋ ਗਿਆ?
ਤੈਨੂੰ ਭਾਈ ਮੈਂ ਮਾੜਾ ਲੱਗਦਾ ਨਾ, ਤੈਨੂੰ ਤੇ ਤੇਰੀ ਤੀਵੀਂ ਨੂੰ ਮੈਂ ਮਾੜਾ ਲੱਗਦਾ, ਮੇਰੇ ਸਿਰ ਤੇ ਮੇਰੇ ਗਲ 'ਚ ਨਾ ਸਪਰੇਅ ਤੂੰ ਹੀ ਪਾ ਦੇ।
ਉਹ ਗੱਲ ਤਾਂ ਦੱਸੋ ਹੋ ਕੀ ਗਿਆ? ਊਈਂ ਲੱਗਿਆ।
ਸਬਜ਼ੀ ਖਾ ਕੇ ਦੇਖੋ ਵੀ ਕਿੰਨੀਆਂ ਮਿਰਚਾਂ ਪਾ ਰੱਖੀਆਂ ਨੇ।
ਕਿਹਨੇ ਪਾਈਆਂ ਨੇ?
ਮੂੰਹ ਸਾੜਤਾ ਸੱਚੀ।
ਕਿਹਨੇ ਪਾਈਆਂ ਨੇ?
ਪਾਈਆਂ ਨੇ, ਅਸੀਂ ਨੇ ਐ ਕਹਤੇ ਵੀ
ਹੁਣ ਤੈਨੂੰ ਮੈਂ ਦਿਖ ਗਈ ਜਦੋਂ ਮਗਰੋਂ ਇਹਨੂੰ ਖਵਾਉਂਦੀਆਂ ਰਹੀਆਂ।
ਭਾਬੀ, ਤੈਨੂੰ ਕੀ ਲੋੜ ਐ ਇੰਨੀ ਮਿਰਚ ਪਾਉਣ ਦੀ ਯਾਰ?
ਨਾ ਇਹਨੂੰ
ਇੱਕ ਮੇਰੀ ਗੱਲ ਸੁਣ।
ਇਹਨੂੰ ਕਿਹਨੇ ਕੰਜਰ ਨੇ ਖਵਾਈਆਂ ਨੇ?
ਇਹਨੂੰ ਬਵਾਸੀਰ ਦਾ ਚੰਗਾ ਭਲਾ ਪਤਾ ਆ।
ਜਿੱਦੇ ਉਹਦੇ ਮੈਂ ਤੈਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਮੈਂ ਘਿਓ ਪਾ ਦੇ ਮੈਨੂੰ, ਤੈਂ ਤੇਰੀ ਤੀਵੀਂ ਰੋਕੀ ਨਹੀਂ।
ਲੜਾਈ ਤਾਂ ਉਸ ਦਿਨ ਦੇ ਹੋਈ
ਮੇਰੀ ਗੱਲ ਤਾਂ ਸੁਣ ਲਓ।
5 ਕਿਲੋ ਘਿਓ ਪਿਆ ਅੰਦਰ।
ਉਹ ਖਰਚਾ ਯਾਰ, ਕਿਉਂ ਬੋਲੀ ਜਾਂਦੀ ਆ ਤੂੰ ਬੰਦਿਆਂ 'ਚ? ਚੁੱਪ ਕਰ।
ਹਾਂ, ਮੈਂ ਬੋਲੂੰਗੀ, ਮੇਰੇ
ਪੰਜੀਰੀ ਰਲਾ ਦੋ ਫਿਰ।
ਯਾਰ ਓਏ ਭੈਣ ਚੋ, ਚੁੱਪ ਤਾਂ ਕਰ ਜਾ।
ਖੜ ਜਾ, ਖੜ ਜਾ।
ਬੋਲ ਬੋਲ।
ਕੀ ਹਾਂ ਦੱਸ, ਮੇਰੀ ਗੱਲ ਸੁਣ, ਉਹਦੇ ਤੂੰ ਬਾਰੀ ਬਾਰੀ ਸਾਨੂੰ ਬੁਲਾਈ ਗਿਆ, ਤਾਂ ਕਰਕੇ ਤੈਨੂੰ ਕਿਉਂ ਨਹੀਂ ਪਾਇਆ? ਬਾਕੀ ਆਪ ਤੂੰ ਤੇਰੇ ਹੈਗੇ ਨੇ ਤੇਰੇ ਚਾਰੇ, ਤੂੰ ਚੱਕ ਕੇ ਪਾ ਲੈ ਯਾਰ।
ਫੇਰ ਤੁਸੀਂ ਕਹਿਣਾ ਸੀ ਸਾਡੀਆਂ ਤੀਵੀਆਂ ਨੂੰ ਛੇੜਦਾ।
ਓਏ ਯਾਰ, ਗੱਲ ਆ ਕੋਈ ਯਾਰ?
ਅਸਲ ਵਿੱਚ ਨਾ ਭਾਈ ਜੱਸੇ, ਤੈਨੂੰ ਲੱਗਦਾ ਮੈਂ ਹੁਣ ਤੇਰੀ ਤੇ ਤੇਰੀ ਤੀਵੀਂ ਨੂੰ ਮੈਂ ਬੁਰਾ, ਇਹ ਲੱਗੂ ਹੁਣ ਸਰਕਾਰੀ ਨੌਕਰੀ ਤੇ ਹੈ।
ਕਾਹਨੂੰ ਬਾਈ, ਜਿੰਨਾ ਤੱਕ ਤੂੰ ਆ ਨਾ ਘਰ 'ਚ, ਸਾਰਾ ਘਰ ਚੋਂ ਕਲੇਸ਼ ਹੀ ਨਹੀਂ ਜਾਂਦਾ।
ਸਰਕਾਰੀ ਨੌਕਰੀ ਤੱਕ ਮੈਂ ਲੱਗ ਜੂ ਯਾਰ ਮੇਰੇ।
ਘਰ ਚੋਂ ਨਹੀਂ ਕਲੇਸ਼ ਜਾਂਦਾ ਜਿੰਨ ਤੱਕ ਤੂੰ ਰਿਹਾਗਾ।
ਜੇ ਇਹਨੂੰ ਕੁਛ ਹੋ ਗਿਆ ਨਾ, ਸਾਰੇ ਰੁੱਲ ਜਾਓਗੇ।
ਮੈਨੂੰ ਇਹ ਦੱਸ ਬੰਤਾ, ਮੈਨੂੰ ਬਵਾਸੀਰ ਦੀ ਬਿਮਾਰੀ ਆ, ਮੈਂ ਨਹੀਂ ਖਾਂਦਾ ਭਾਈ ਜ਼ਿਆਦਾ ਮਿਰਚਾਂ।
ਸਹੀ ਗੱਲ ਹੈ।
ਮੈਨੂੰ ਜ਼ਿਆਦਾ ਉਹਦੇ ਮੈਨੂੰ ਜ਼ਿਆਦਾ ਜ਼ਿਆਦਾ ਮਿਰਚ ਪਾ ਕੇ ਦਿੱਤੀ ਇਹਨੇ ਮੈਨੂੰ ਰੋੜਾਂ ਵਾਲੀ ਦਾਲ ਬਣਾ ਕੇ ਦਿੱਤੀ ਮੂੰਗੀ ਦੀ।
ਦਾਲ ਕਿੱਥੇ ਬਣੀ ਆਪਣੀ?
ਹੈਂ? ਤੇਰੀ ਬਹੂ ਨੇ ਧੱਕੇ ਨਾਲ ਮੈਨੂੰ ਦੋ ਮਿਰਚਾਂ, ਦੋ ਚਮਚੇ ਵੱਧ ਪਾਏ।
ਮੂੰਗੀ ਹੋਣੀ ਬਣੀ, ਮੂੰਗੀ ਹੋਣੀ ਨਾ ਯਾਰ, ਤੂੰ ਕਹਿੰਦਾ ਬਿਮਾਰੀਆਂ 50 ਤਾਂ ਤੂੰ ਬਿਮਾਰੀਆਂ ਗਿਣਾ ਦੇਣਾ ਇੱਕ ਦਿਨ ਚ।
ਨਾ ਲੋੜ ਨਹੀਂ ਜੇ ਬਾਬਾ ਸੀਰੇ ਜੈਸੇ ਬਾਬਾ ਸੀਰੇ ਜਾ ਕੇ ਆਪਰੇਸ਼ਨ ਕਰਾ ਲਿਓ, ਲੋੜ ਹੋ ਜੂ।
ਕਿਹੜਾ ਆਪਰੇਸ਼ਨ ਕਰੀਏ?
ਉਹ ਖੰਡ ਵਾਲੇ ਪਰੌਂਠੇ ਲਾ ਜਾ ਕਰੋ ਜਦ ਇਹਨੂੰ ਪਰਾਂ ਵੱਡੋ ਫਾਹਾ।
ਆਪਰੇਸ਼ਨ ਕਰਾ ਲੈ।
ਮੇਰੀ ਗੱਲ ਸੁਣੋ, ਉਹਦੇ ਕਿੰਨਾ ਦਾ ਘਿਓ ਪਾਇਆ?
ਫਾਹਾ ਵੱਢਣ
ਇੱਕ ਮਿੰਟ, ਨਹੀਂ ਖੜ ਜਾ, ਖੜ ਜਾ ਇੱਕ ਮਿੰਟ, ਮੇਰੀ ਗੱਲ ਨਹੀਂ,
ਸਾਰੇ ਟੱਬਰ ਨੂੰ
ਮੇਰਾ ਆਪਦਾ ਘਰ ਫਾਹਾ ਵੱਢਣ ਫਿਰਦਾ।
ਮੇਰੀ ਗੱਲ ਪਹਿਲਾਂ ਮੇਰੀ ਖੜ ਜਾ ਯਾਰ, ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ।
ਗੱਲ ਸੁਣ ਯਾਰ ਮੇਰੀ।
ਚੱਲ ਠੀਕ ਹੈ, ਇਹ ਤੋਂ ਗਲਤੀ ਨਾਲ ਮਿਰਚ ਪੈ ਗਈ ਹੋਊ। ਤੂੰ ਮੈਨੂੰ ਕਹਿ ਫਿਰ ਇਹਦਾ ਕੀ ਮਤਲਬ? ਅੱਛਾ, ਤੂੰ ਫਿਰ ਬਹਿਰ ਕੱਢੇਗੀ ਸਾਡੇ ਨਾਲ? ਜਿਹੜੇ ਵੱਧ ਪਾਈਆਂ ਤੂੰ ਸਾਡੇ ਨਾਲ ਪਾਏਂਗੀ ਫਿਰ?
ਇਹਨੇ ਜਾਣ ਤੋਂ ਬਾਅਦ ਮੈਂ ਬਾਹਰ ਨਹੀਂ ਕੱਢਿਆ।
ਓ ਯਾਰ, ਮੇਰੀ ਗੱਲ ਇਹਨੇ ਪਾਤੀ, ਮੇਰੇ ਨਾਲ ਗੱਲ ਕਰ।
ਮੇਰੀ ਗੱਲ ਸੁਣੋ ਬਾਈ।
ਤੇਰੇ ਬਹੂ ਨੇ ਮੇਰੇ 20 ਮਾਰੂ ਇਹਨੇ ਮੈਂ ਛਿੱਤਰ।
ਮੇਰੀ ਗੱਲ ਸੁਣੋ।
ਮੈंने 20 ਛਿੱਤਰ ਮਾਰੂੰਗਾ ਯਾਰ।
ਇਹ ਭਾਲਦਾ ਇਹ ਭਾਲਦਾ ਉਰੇ ਰੋਕਣਾ ਨਹੀਂ ਵੀ ਨੌਕਰ ਨਹੀਂ ਰੱਖਾਂ ਉਰੇ ਰੋਟੀ ਬਣਾਉਣ ਵਾਸਤੇ।
ਕੌਣ ਭਾਲਦਾ?
ਜਿਹੜੀਆਂ ਅਸੀਂ ਉਹਨਾਂ ਦੇ ਜ਼ਿਆਦਾ
ਭਾਈ ਮੇਰਾ
ਤੈਨੂੰ ਚਾਰ ਜਾਣੀਆਂ ਨੇ ਪਸੰਦ ਦੀ ਨਹੀਂ।
ਮੇਰਾ ਘਰ ਆ ਯਾਰ।
ਤੇਰਾ ਘਰ ਚੀ ਤੁਰੇ ਫਿਰਦੇ ਆ ਉਰੇ।
ਯਾਰ।
ਉਹੀ ਤੁਰਿਆ ਫਿਰਦਾ ਤੇ ਹੋਰ ਕੀ ਹੈ?
ਉਹਦੇ ਸਿਰ ਤੇ ਹੀ ਸਰਦਾਰੀ ਕਰਦਾ ਹੈ।
ਵਾਹ ਕਰਦਾ ਸਰਦਾਰੀ।
ਐਡਾ ਕੁ ਸੀਗਾ ਤੂੰ।
ਤੂੰ ਤਾਂ ਹੈਗੀ ਵੀ ਨਹੀਂ ਚੱਕਤੀ, ਮਾਰੀ ਜਾਂਦੀ ਆ, ਤੂੰ ਹੈਗੀ ਤੂੰ।
ਪਾਲਿਆ,
ਹਾਂ, ਤੂੰ ਤਾਂ ਕਿਤੇ ਕੋਠੇ ਤੇ ਚੱਕ ਕੇ ਨਾ ਪਾਇਆ ਹੋਵੇ, ਮਾਰਦੀਆਂ ਗੱਲਾਂ।
ਕੱਲ ਦੀ
ਰੋਟੀ ਇਹੀ ਦਿੰਦੀ ਰਹੀ ਹੈ।
ਆਹੋ, ਮਕਲਾਵਾ ਦਿੰਦੀ ਰਹੀ ਹੈਗੀ।
ਤੈਨੂੰ ਇੰਨੀ ਮੋਹ ਤੇ ਫਿਰ ਛੱਡ ਕੇ ਨਾ ਜਾਂਦੀ।
ਹੱਥ ਜੋੜ ਜੋੜ ਕੇ ਅਸੀਂ ਤੇਰਾ ਵਿਆਹ
ਸਾਡਾ ਤਾਂ ਹੁੰਦਾ ਰਹੂਗਾ, ਤੁਸੀਂ ਆਪ।
ਹਾਂ, ਹੁੰਦਾ ਰਹੂਗਾ।
ਕੱਲੀਆਂ ਘੱਟ ਪਾਲਿਆ ਕਰ ਮਾੜੀ ਮੋਟੀ ਯਾਰ,
ਇਹਨੂੰ ਕੱਲੀ ਮਿਰਚ ਦਿਆ ਕਰੋ ਕੌਲੀ ਚ ਪਾ ਕੇ।
ਜੱਸੇ ਕਿੱਥੇ ਪਾਈਆਂ?
ਇਹ ਤਾਂ ਜਿਹੜਾ ਹੈਗਾ ਹੈਗਾ, ਤੂੰ ਤਾਂ ਮਾੜਾ ਮੋਟਾ ਸੋਚ ਲਿਆ ਕਰ ਯਾਰ।
ਪਤਾ ਕੀ ਹੈ, ਮੈਂ ਦੱਸਦੀ, ਉਹਦੇ ਕਿਉਂ ਨਹੀਂ ਪਾਇਆ ਵੀ ਪਰੰਜਲ ਨੇ? ਹਾਂ ਹਾਂ, ਆਪਦੇ ਹੱਥ ਨਾਲ ਮੈਨੂੰ ਕਿਉਂ ਨਹੀਂ ਪਾਇਆ?
ਨਹੀਂ ਚੱਲ ਭਾਬੀ ਭਾਬੀ ਠੀਕ ਆ, ਚੱਲ ਉਹਨੇ ਇਹ ਤੋਂ ਮਿਰਚ ਪੈ ਗਈ ਵੱਧ, ਇਹਨੇ ਜਾਣ ਕੇ ਨਹੀਂ ਪਾਈ ਹੋਣੀ, ਮੈਨੂੰ ਪਤਾ ਹੈ।
ਇਸ ਗੱਲ ਦਾ ਰੌਲਾ ਹੈ।
ਅੱਛਾ, ਪਰ ਉਹ ਐ ਬਦਲੇ ਲਊਗੀ ਸਾਡੇ ਤੋਂ? ਉਹੀ ਮਾਰੋ ਸਾਡੇ ਪਰ ਦੋ ਦੋ।
ਫਿਰ ਨਾ ਜਾਵੇ ਪੇਕੇ।
ਉਹ ਚੱਲ ਯਾਰ, ਕਿਉਂ ਗਾਹ ਪਾਇਆ ਹੁਣ? ਚਲੋ ਕੰਮ ਕਰੋ, ਆਪਾਂ ਉੱਥੇ ਚੱਲ ਕੇ ਆਉਣਾ ਮਾੜਾ।
ਕਾਹਨੂੰ ਮਾੜੀ ਜੀ ਗੱਲ ਦਾ ਇਹ
ਓਏ ਇਹ ਮੈਂ ਤੈਨੂੰ ਦੱਸਾਂ, ਇਹ ਭਾਲਦਾ ਲੱਚਕੜੀਚੀਆਂ।
ਤੁਹਾਨੂੰ ਤਾਂ ਮੈਂ ਦੱਸੂਗੀ ਮਿਰਚਾਂ ਕਿਵੇਂ ਖਵਾਈ ਦੀਆਂ ਨੇ।
ਤੈਨੂੰ ਕੱਲੀ ਮਿਰਚ ਦਿਆ ਕਰਾਂਗੇ।
ਤੁਹਾਨੂੰ ਵੀ ਮਿਰਚਾਂ ਲੱਗੀਆਂ ਸੀ ਨਾ।
ਦਾ।
ਉਹ ਕਿੱਥੇ, ਨਾਲੇ ਕਹਿੰਦਾ ਮੂੰਗੀ ਤਾਂ ਬਣੀ ਹੋਣੀ ਯਾਰ।
ਚੱਲ ਯਾਰ, ਅੰਦਰ ਚੱਲ ਯਾਰ।
ਆ ਫੜੋ ਕੌਲੀ।
ਹੁਣ ਆ ਗਏ ਭੈਣ ਚੋ ਕੁੱਤੇ ਭਕਾਈ ਕਰਦੇ ਤੜਕੇ ਦੇ।
ਜੇ ਐਡੀਆਂ ਤੁਹਾਨੂੰ ਮਿਰਚਾਂ ਲੱਗਦੀਆਂ ਤੇ ਆਪਦੇ ਹੱਥ ਨਾਲ ਬਣਾ ਕੇ ਖਾ ਲਓ, ਨਾ ਖਾਇਆ ਕਰੋ ਮੇਰੇ ਹੱਥ ਦੀਆਂ।
ਖਾ ਲਾਂਗੇ।
ਤੈਂ ਕੱਡੇ ਲਾਤੇ ਨਾਨ ਤਾਂ ਹੈ।
ਤੁਰ ਜਾ ਬਾਈ।
ਹਾਂ, ਤੈਂ ਕੱਡੇ ਲਾਤੇ ਨਾਨ ਵੱਡੀ ਰਕਾਨ ਨੇ ਬਾਈ ਜਾ। ਜਾ ਪੁੱਤੋ, ਰੋਟੀ ਪਾ ਮੈਨੂੰ, ਮਿਰਚਾਂ ਵਾਲੀ ਲਿਆ ਦੇ। ਦੇਖਿਆ ਓਏ।
ਹਾਂ ਓਏ। ਗੱਲ ਕਿਸੇ ਹੋਰ ਦੀ, ਮੇਰੇ ਸਾਲੇ ਨੇ ਤੇਰੇ ਤੇ ਕਾ ਪਰਚਾ ਕਰਾਤਾ ਬਈ? ਤੂੰ ਕਾ ਭੱਜਿਆ ਫਿਰਦਾ ਹੈ?
ਕਹਿੰਦਾ ਤੂੰ ਕਿਉਂ ਭੱਜਿਆ ਫਿਰਦਾ?
ਜਦ ਤੱਕ ਕੁਛ ਕਰੇ ਹੀ ਨਹੀਂ ਮੇਰੇ ਯਾਰਾ।
ਤੈਨੂੰ ਪਤਾ ਤਾਂ ਹੈਗਾ ਇੱਥੇ ਆਪਣੇ ਸਿਸਟਮ ਕੀ ਹੈ।
ਹਾਂ।
ਆਪਣੇ ਤਾਂ ਆਟੇ ਨਾਲ ਪਲੇਥਣ ਤਾਂ ਦੇਖ ਲੱਗਣੀ ਲੱਗਣਾ।
ਉਹ ਤਾਂ ਹੈ, ਇਹ ਤਾਂ ਹੈ, ਆਟੇ ਨੂੰ ਪੜੇਥਣ ਤਾਂ ਮੇਰੇ ਸਾਲੇ ਦਾ ਉਹਦੀ ਲੱਗ।
ਸਰਬੀ, ਓ ਪੁੱਤ ਸਰਬੀ, ਆ ਜਲੇਬੀਆਂ ਖਾ ਲੈ। ਮੂੰਹ ਪੱਕਿਆ ਪਿਆ ਤੜਕੇ ਦਾ ਖਾ ਖਾ ਕੇ। ਹਲੋ ਬਾਲੂ ਸਾਈਆਂ ਖਵਾਉਂ, ਫਿਰ ਅੰਬ ਖਵਾਉਂ ਤੈਨੂੰ ਲਿਆ ਕੇ। ਆਪਣੇ ਕਿਹੜਾ ਅੱਗੇ ਪਿੱਛੇ ਕੋਈ?
ਇਹ ਕਿਵੇਂ ਪੁੱਤ ਪੁੱਤ ਕਰੀ ਜਾਂਦਾ ਅੱਜ ਭਾਬੀ?
ਤੇਰਾ ਪਾ ਲੱਗ ਗਿਆ।
ਆਇਆ ਭਈਆ, ਸ਼ਰੀਕ ਮਚਾਈਏ।
ਸ਼ਰੀਕ।
ਜਲੇਬੀਆਂ ਦੇਖ ਜਮਾ ਤੱਤੀਆਂ ਤੱਤੀਆਂ ਰਹਿਣ।
ਜੇ ਐਵੇਂ ਜਨਾਨੀ ਦੀ ਸੇਵਾ ਕਰੇ, ਕਾਹਨੂੰ ਸ਼ਰੀਕਣੀਆਂ ਸਿਰ ਤੇ ਚੜਨ?
ਜਿਹੜੀਆਂ ਚੜ੍ਹਨੇ ਨੇ ਚੜ੍ਹ ਲੀਆਂ, ਹੁਣ ਤਾਂ ਦੋ ਟਾਈਮ ਜਲੇਬੀ ਖਾਇਆ ਕਰਾਂਗੇ ਅਸੀਂ। ਲੈ ਖਾ।
ਪਨੀਰ ਖਾਦਾ ਕਦੇ? ਫੜਾ ਮਾਰਦਾ।
ਨਾ ਹੁਣ ਇਹਦੀ ਬਵਾਸੀਰ ਕਿੱਥੇ ਗਈ? ਅਕੇ ਪਤੌੜ ਖਵਾਇਆ ਕਰੂੰ, ਪਤੌੜਾਂ 'ਚ ਵੀ ਮਿਰਚਾਂ ਹੀ ਪੈਂਦੀਆਂ ਨੇ।
ਤੱਤੀਆਂ ਤੱਤੀਆਂ ਨੇ, ਮਿੱਠੀਆਂ ਵੀ ਬਹੁਤ ਨੇ।
ਦੇਖਦੀ ਜਾ ਮਹਾ, ਤੈਨੂੰ ਦੋ ਟਾਈਮ ਜਲੇਬੀ ਖਵਾਇਆ ਕਰੂ, ਰੋਟੀ ਦਾ ਬੰਦੇ ਕਰ ਦਾਂਗੇ ਆਪਾਂ ਹੁਣ।
ਮੈਂ ਕਹਿੰਨੀ ਆ ਫਿਰ ਸ਼ਾਮ ਨੂੰ ਸਮੋਸੇ ਨਾ ਲੈ ਆਈਏ ਆਪਾਂ।
ਪਤੌੜੇ ਚੱਲਣਗੇ ਪਤੌੜ ਹੁਣ, ਸਮੋਸੇ ਨਾਲ ਕੀ ਬਣਦਾ ਹੈ? ਹੈਂ? ਲੋਕ ਤਾਂ ਕਿਤੇ ਬਾਜ਼ਾਰ ਸ਼ਹਿਰ ਸੂਰ ਜਾਂਦੇ ਨੇ, ਉਦੋਂ ਖਾਂਦੇ ਨੇ ਸਮੋਸੇ।
ਆ ਲਓ, ਤੁਸੀਂ ਵੀ ਖਾ ਲਓ।
ਹਾਂ ਲੈ।
ਦੇਖਿਆ, ਗਰਮ ਗਰਮ ਨੇ।
ਲੈ ਖਾ। ਐ ਵਕਤ ਹੁੰਦਾ ਭਾਈ ਆਪਦੀ ਤੀਵੀਂ ਦਾ, ਬਗਾਨੀ ਤੀਵੀਂ ਦਾ। ਬਗਾਨੀ ਤੀਵੀਆਂ ਮਿਰਚਾਂ ਪਾ ਪਾ ਦਿੰਦੀਆਂ ਨੇ ਰੋਟੀਆਂ 'ਚ, ਦਾਲਾਂ 'ਚ। ਆਪਦੀ ਤੀਵੀਂ ਤਾਂ ਭਾਈ ਮਿੱਠਾ ਹੀ ਖਵਾਉਂਦੀ ਐ।
ਪਰ ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਨੂੰ ਤਾਂ ਵਿਆਜ ਹੀ ਨਹੀਂ ਮੁੱਕਣਾ। ਅਦਾ ਵਿਆਜ ਵਿਆਜ ਦੀ ਜਲੇਬੀ ਖਾਇਆ ਕਰਾਂਗੇ। ਰੋਟੀ ਬੰਦ ਕਰ ਦੇਣੀ, ਪਰੌਂਠੀ ਖਾਇਆ ਕਰਾਂਗੇ ਤੜਕੇ ਹੱਥ ਨੇ।
ਮੈਂ ਤਾਂ ਤੁਹਾਨੂੰ ਚੂਰੀ ਕੁੱਟ ਕੇ ਦਊਂਗੀ ਦੇਸੀ ਘਿਓ ਦੀ।
ਕਹਿੰਦਾ ਖੂਨ ਘਾਟਣ ਨਾਲ ਚੀਕੂ ਖਾਇਆ ਕਰਾਂ।
ਚੁਕੰਦਰ ਖਾਈਦਾ ਹੈ। ਨਾਲੇ ਨਾਰ ਲੈ ਕੇ ਆਇਓ ਸ਼ਾਮ ਨੂੰ ਤੁਸੀਂ।
ਕੋਈ ਨਾ, ਕੰਮ ਕਰਨ ਦੀ ਲੋੜ ਹੀ ਨਹੀਂ ਤੈਨੂੰ ਹੁਣ ਹੈ। ਮੈਂ ਆਪੇ ਪੋਚਾ ਲਾ ਲਿਆ ਕਰੂੰ, ਆਪੇ ਝਾੜੂ ਲਾ ਲਿਆ ਕਰੂੰ, ਆਪੇ ਤੇਰੇ ਕੱਪੜੇ ਧੋ ਲਿਆ ਕਰੂੰ।
ਆ ਤੁਸੀਂ ਖਾਓ ਜਲੇਬੀ।
ਰੱਜ ਗਈ ਨਹੀਂ?
ਬਹੁਤ ਸਵਾਦ ਹੈ। ਹਾਂ, ਆ ਬਚ ਗਈਆਂ ਥੋੜੀਆਂ ਜੀਆਂ।
ਡੰਗਰਾਂ ਨੂੰ ਪਾ ਦਈਏ?
ਸ਼ਰੀਕਾਂ ਨੂੰ ਹੀ ਪਾ ਦੋ, ਇਹ ਵੀ ਤਾਂ ਡੰਗਰਾਂ ਵਰਗੇ ਹੀ ਨੇ।
ਇਹ ਵੀ ਗੱਲ ਸਹੀ ਹੈ ਹਨਾ।
ਹਾਂ, ਐਵੇਂ ਨੀਤ ਮਾਰਦੇ ਪਏ ਨੇ।
ਖਾ ਲਿਆ ਤਾਂ ਹੋਰ ਤਾਂ ਨਹੀਂ ਖਾਣਾ?
ਨਾ।
ਆ ਮੈਂ ਡੰਗਰਾਂ ਨੂੰ ਸੁੱਟ ਕੇ ਆਉਣਾ, ਡੰਗਰ ਵੀ ਜਲੇਬੀਆਂ ਖਾ ਖਾ ਰੱਜ ਲੈਣਗੇ, ਫਿਰ ਹਾੜੀ ਦਾ ਕੰਮ ਨਿਬੜਿਆ।
ਸਹੀ ਗੱਲ ਹੈ।
ਹੈ ਭਾਬੀ, ਤੈਨੂੰ ਗੱਲ ਸੁਣਾਵਾਂ ਕਿਰਾ? ਕਿਰਾ ਕਹਿੰਦੇ ਕਿਸੇ ਨਾ ਲਾਲੇ ਨੇ ਰੱਖ ਲਿਆ ਤੋਤਾ, ਬਾਲਾ ਸੂਮਤੀਗਾ।
ਅੱਛਾ।
ਰਿਸ਼ਤੇਦਾਰ ਆ ਗਏ, ਤੋਤੇ ਨੂੰ ਕਹਿੰਦਾ ਫੜ ਮਾਰ ਖਾਤਰ, ਕਹਿੰਦਾ ਮਿੱਠੂ ਚੂਰੀ ਖਾਣੀ ਐ?
ਹਾਂ ਹਾਂ।
ਤੋਤਾ ਕਹਿੰਦਾ ਸੌਰੀ ਨੇ ਕਦੇ ਆਪ ਖਾਧੀ ਐ? ਫੜ ਮਾਰਦਾ ਦੀ ਲੈ ਦੱਸ।
ਪਾਡਾ ਤੀ ਉਹ।
ਪਾਡਾ ਦੀ ਪਾਡਾ।
ਕਿਹਨੂੰ ਕਹਿਣਾ ਓਏ?
ਹੈ?
ਕਿਹਨੂੰ ਕਹਿਣਾ ਤੂੰ?
ਮੈਂ ਤੈਨੂੰ ਕੀ ਕਹਾਂ, ਮੈਂ ਤਾਂ ਉਹ ਕਹਾਵਤ ਸੁਣਾਈ ਐ ਤੈਨੂੰ, ਮੈਂ ਕੀ ਕਹਤਾ?
ਚੱਕ ਭਾਈ, ਜਲੇਬੀਆਂ ਖਾ ਲੈ। ਖਾਧੀਆਂ ਨੇ ਕਦੇ ਜਲੇਬੀਆਂ?
ਓਏ, ਆਹ ਕੀ ਤਰੀਕਾ ਦੱਸੀ ਮਾੜਾ ਜਿਹਾ।
ਓਏ ਸਿੱਟਾਂ ਕੀ, ਤੁਸੀਂ ਖਾ ਲਓ।
ਅਸੀਂ ਡੰਗਰਾਂਗੇ।
ਡੰਗਰਾਂ ਵਰਗੀ ਹੋ।
ਅਸੀਂ ਕਾਹਨੂੰ ਨਹੀਂ ਖਾਧੀਆਂ ਜਲੇਬੀਆਂ, ਅਸੀਂ ਤਾਂ ਇੱਥੇ ਜੰਗਲਾਂ 'ਚ ਰਹਿਣੇ, ਅਸੀਂ ਤਾਂ ਡੰਗਰਾਂ ਵਾਂਗੂ ਸੁੱਟ ਕੇ ਜਾਂਦਾ। ਲੈ ਤੂੰ ਕਾਹਤੋਂ ਖੋਲੀ ਜਾਂਦੀ ਆ ਯਾਰ ਇਹਨੂੰ? ਮਾਰ ਗਲੀ 'ਚ ਵਗਾ ਕੇ ਤਾਂ ਕੀ ਕਰਨੀਆਂ ਨੇ ਇਹ?
ਖਾਣ ਵਾਲੀ ਚੀਜ਼ ਆ, ਫਿਰ ਕੀ ਹੁੰਦਾ, ਖਾ ਲੈਨੇ ਆ।
ਆ ਦੇਖ ਲੈ, ਇਹਦੀ ਊਈਂ ਜੀਭ ਮੂਤਦੀ ਜਾਂਦੀ ਹੈ। ਅਗਲਾ ਆਪਦੀ ਤੀਵੀਂ ਵਾਸਤੇ ਲੈ ਕੇ ਆ, ਉਹੀ ਖਾ ਲੂਗੀ।
ਖਾਣ ਵਾਲੀ ਚੀਜ਼ ਆ, ਫਿਰ ਕੀ ਆ, ਨਾਲੇ ਪੈਸੇ ਲੱਗੇ ਆ, ਘਰ ਦੀ ਚੀਜ਼ ਆ, ਸਿੱਟਣੀ ਕਿਉਂ ਆ?
ਐਡੀ ਖਾਣ ਸੂਰੀਆਂ ਯਾਰ ਤੂੰ।
ਤੁਸੀਂ ਖਾਓ, ਬਾਹਲਾ ਸਵਾਦ ਆ।
ਬਸ ਮੈਂ ਨਹੀਂ ਖਾਂਦਾ ਹੈਗਾ ਬਸ।
ਫਿਰ ਕੀ ਹੁੰਦਾ?
ਬਸ।
ਜੀ ਤੁਸੀਂ
ਖਾ ਲਓ।
ਨਹੀਂ ਬਸ ਟਿਕ ਜਾ, ਇਹਦਾ ਹੀ ਨਹੀਂ ਪਤਾ ਦੁਬਾਰੇ ਮੰਗਣ ਲੱਗ ਜੇ ਜਲੇਬੀਆਂ, ਫਿਰ ਕਿੱਥੋਂ ਲਿਆ ਕੇ ਦੇਵੇਂਗੀ?
ਹੁਣ ਖਾਵਾਂ ਕਿ ਨਾ?
ਬਸ ਰਹਿਣ ਦੇ, ਬਸ ਖਾ ਲੈ ਇਹ ਤਾਂ।